ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਮੇਰਾ ਪਿੰਡ ਕੋਟਭਾਈ ਨਾਨਕ ਤੇਰਾਂ ਤੇਰਾਂ ਸੁਸਾਇਟੀ ਦੇ ਵੱਲੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵੱਲੋਂ ਮੈਨੂੰ ਇੱਕ ਗੁਰਮੁਖ ਪਿਆਰੇ ਵੀਰ ਨੇ ਇੱਕ ਸਾਈਕਲ ਦਿੱਤਾ ਹੈਗਾ, ਜੋ ਕਿ ਜੋ ਬੱਚਾ ਤੁਹਾਡੇ ਸਾਹਮਣੇ ਖੜਾ, ਇਹ ਲੋੜਵੰਦ ਪਰਿਵਾਰ ਦੇ ਵਿੱਚ ਬੱਚਾ ਹੈਗਾ। ਇਸ ਬੱਚੇ ਨੂੰ ਉਸ ਵੀਰ ਦਾ ਸਾਈਕਲ ਦੇਣ ਵਾਸਤੇ ਮੈਂ ਅੱਜ ਬੁੱਟਰ ਬਖੂਆ ਸਕੂਲ ਦੇ ਵਿੱਚ ਪਹੁੰਚਿਆ ਹੋਇਆ ਹੈਗਾ ਤੇ ਸਾਰਾ ਸਟਾਫ ਮੇਰੇ ਕੋਲ ਖੜਾ ਹੈਗਾ। ਜਿਵੇਂ ਜਿਵੇਂ ਮੈਨੂੰ ਕੋਈ ਚੀਜ਼ ਮਿਲਦੀ ਹੈ, ਉਸ ਤਰ੍ਹਾਂ ਕਿਸੇ ਲੋੜਵੰਦ ਪਰਿਵਾਰ ਨੂੰ ਕੋਈ ਚੀਜ਼ ਦਿੱਤੀ ਜਾਂਦੀ ਹੈਗੀ। ਮੇਰੀ ਇੱਕ ਬੇਨਤੀ ਹੈ ਵੀ ਆਪਣੇ ਘਰਾਂ ਵਿੱਚ ਕੋਈ ਕੋਈ ਚੀਜ਼ ਖੜੀ ਹੁੰਦੀ ਹੈ, ਕੋਈ ਸਾਈਕਲ ਖੜਾ ਹੁੰਦਾ ਪੁਰਾਣਾ, ਜਾਂ ਕੋਈ ਬੈਗ ਹੁੰਦਾ, ਜਾਂ ਕਾਪੀਆਂ ਪੈਨਸਲਾਂ ਹੁੰਦੀਆਂ, ਤੁਸੀਂ ਖੁਦ ਕਿਸੇ ਲੋੜਵੰਦ ਬੱਚੇ ਨੂੰ ਦੇ ਸਕਦੇ ਹੋ। ਜੇ ਕਿਸੇ ਕੋਲ ਕੋਈ ਸਮਾਂ ਨਹੀਂ ਤਾਂ ਮੇਰਾ ਨੰਬਰ ਅਠਾਨਵੇਂ ਇੱਕ ਸੌ ਚਾਲੀ ਛਿਹੱਤਰ ਚਾਰ ਸੌ ਛਪੰਜਾ, ਜੋ ਸੁਸਾਇਟੀ ਵੱਲੋਂ ਅਸੀਂ ਉਸ ਬੱਚੇ ਕੋਲੇ ਪਹੁੰਚ ਕਰਕੇ ਉਸ ਨੂੰ ਚੀਜ਼ ਦਿੱਤੀ ਜਾਂਦੀ ਹੈ। ਆਹ ਜੋ ਬੱਚਾ ਮੇਰੇ ਕੋਲ ਖੜਾ ਹੈਗਾ, ਪੁੱਤ ਤੇਰਾ ਨਾਂ ਕੀ ਹੈ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ।
ਤੇ ਤੇਰੇ ਸਕੂਲ ਦਾ ਨਾਂ ਕੀ ਹੈ?
ਮੇਰੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਕੂਲ ਬੁੱਟਰ ਬਖੂਆ ਹੈ।
ਲੋੜਵੰਦ ਪਰਿਵਾਰ ਦੇ ਵਿੱਚੋਂ ਬੱਚਾ ਹੈਗਾ ਇਹ, ਤੇ ਮੈਨੂੰ ਪਤਾ ਲੱਗਿਆ ਵੀ ਇਸ ਕੋਲੇ ਸਾਈਕਲ ਨਹੀਂ, ਬੜੀ ਦੂਰੋਂ ਪੈਦਲ ਚੱਲ ਕੇ ਆਉਂਦਾ ਸੀਗਾ। ਕਿਸੇ ਟਾਈਮ ਇਹਨੂੰ ਛੱਡਣ ਵਾਲੇ ਉਹਨਾਂ ਕੋਲ ਟਾਈਮ ਨਹੀਂ ਹੁੰਦਾ ਸੀਗਾ ਤੇ ਵਿਚਾਰਾ ਸਕੂਲੋਂ ਰਹਿ ਜਾਂਦਾ ਸੀਗਾ। ਇਸ ਨੂੰ ਜੋ ਸਾਈਕਲ ਦਿੱਤਾ ਗਿਆ, ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ। ਸਾਡੀ ਸੁਸਾਇਟੀ ਨੇ ਇੱਕ ਉਪਰਾਲਾ ਕੀਤਾ, ਜਾਂ ਕੋਈ ਹੋਰ ਸਮਾਨ ਜਿਹੜਾ ਆਪਣੇ ਘਰਾਂ 'ਚ ਪਿਆ ਹੁੰਦਾ, ਜਿਹੜਾ ਆਪਾਂ ਨੂੰ ਵਰਤਣ ਤੋਂ ਬਾਹਰ ਹੈ, ਉਹ ਸਾਡੀ ਸੁਸਾਇਟੀ ਨੂੰ ਉਹ ਸਮਾਨ ਦਿੱਤਾ ਜਾਵੇ ਤਾਂ ਅਸੀਂ ਇਹੋ ਜਿਹੇ ਲੋੜਵੰਦ ਬੱਚਿਆਂ ਨੂੰ ਉਹ ਦੇ ਸਕੀਏ। ਸਾਡੇ ਕੋਲੇ ਭੈਣ ਪ੍ਰਿੰਸੀਪਲ ਸਾਹਿਬ ਖੜ੍ਹੇ ਨੇ, ਇਹ ਕੁਛ ਆਪਣੇ ਵਿਚਾਰ ਰੱਖਣਗੇ। ਦੱਸੋ ਭੈਣੇ ਜੀ।
ਨਾਨਕ ਤੇਰਾਂ ਤੇਰਾਂ ਸੁਸਾਇਟੀ ਤੋਂ ਬਾਬਾ ਜੀ ਕੋਟ ਭਾਈ ਪਿੰਡ ਤੋਂ ਸਾਡੇ ਸਕੂਲ ਦੇ ਵਿੱਚ ਅੱਗੇ ਵੀ ਬਹੁਤ ਸਾਰੀ ਸੇਵਾਵਾਂ ਨਿਭਾਉਂਦੇ ਰਹਿੰਦੇ ਆ। ਬੱਚਿਆਂ ਨੂੰ ਆ ਕੇ ਕਦੇ ਕਾਪੀਆਂ ਪੈਨਸਲਾਂ ਵੰਡ ਜਾਂਦੇ ਆ ਜਾਂ ਹੋਰ ਕੋਈ ਜਿਹੜੀ ਜ਼ਰੂਰਤ ਦੀ ਚੀਜ਼ ਹੁੰਦੀ ਆ ਉਹ ਦੇ ਜਾਂਦੇ ਆ। ਉਸੇ ਤਰ੍ਹਾਂ ਅੱਜ ਵੀ ਬਾਬਾ ਜੀ ਸਾਡੇ ਕੋਲੇ ਹਾਜ਼ਰ ਹੋਏ ਆ। ਸਾਡੇ ਸਕੂਲ ਦੇ ਬੱਚਾ ਰਾਜਵਿੰਦਰ ਸਿੰਘ ਹੈ, ਇਹਨੂੰ ਸਾਈਕਲ ਦੀ ਲੋੜ ਸੀ ਤੇ ਇਹ ਸਾਈਕਲ ਲੈਣ ਤੋਂ ਅਸਮਰੱਥ ਸੀਗੇ ਤੇ ਬਾਬਾ ਜੀ ਨੇ ਅੱਜ ਇਹਨੂੰ ਸਾਈਕਲ ਦੇ ਕੇ ਬਹੁਤ ਹੀ ਵਧੀਆ ਕੰਮ ਕੀਤਾ ਹੈ। ਮੈਂ ਆਪਦੇ ਵੱਲੋਂ, ਆਪਦੇ ਸਟਾਫ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਸਰਦਾਰ MAJOR SINGH KHALSA, ਪ੍ਰਧਾਨ ਨਾਨਕ ਤੇਰਾਂ ਤੇਰਾਂ ਸੁਸਾਇਟੀ ਦੇ ਅੱਜ ਸਾਡੇ ਵਿਚਕਾਰ ਆਏ ਨੇ ਪ੍ਰਾਇਮਰੀ ਸਕੂਲ ਬੁੱਟਰ ਬਖੂਆ ਦੇ ਵਿੱਚ। ਪਹਿਲਾਂ ਤਾਂ ਇਹਨਾਂ ਦਾ ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ, ਪੂਰੀ ਟੀਮ ਦਾ ਹੀ, ਵੀ ਜਿਹੜੇ ਇਹਨਾਂ ਨੂੰ ਸਹਿਯੋਗ ਕਰਦੇ ਨੇ ਉਹਨਾਂ ਦਾ ਵੀ ਧੰਨਵਾਦ ਹੈਗਾ। ਜੋ ਲੋੜ ਦੀ ਜ਼ਰੂਰਤ ਦੀ ਚੀਜ਼ ਹੁੰਦੀ, ਜਿਵੇਂ ਕਾਪੀਆਂ ਹੋ ਗਈਆਂ, ਪੈਨਸਲਾਂ ਹੋ ਗਈਆਂ, ਉਹ ਦੇ ਕੇ ਜਾਂਦੇ ਆ। ਔਰ ਅੱਜ ਜਿਹੜਾ ਹੈਗਾ ਇਸ ਬੱਚੇ ਨੂੰ ਸਾਈਕਲ ਦੀ ਜਿਹੜੀ ਆ ਦੇਣ ਆਏ ਆ ਔਰ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੁਸੀਂ ਬਾਬਾ ਜੀ ਦੇ ਚੈਨਲ ਤੇ ਦੇਖੋ ਜਾ ਕੇ, ਬਾਬਾ ਜੀ ਤੁਸੀਂ ਕਿੱਥੇ ਨਹੀਂ ਜਾਂਦੇਗੇ, ਜਿੱਥੇ ਹੜ੍ਹ ਪੀੜਤ ਆ ਉਧਰ ਨੂੰ ਚੱਲ ਮੋਟਰਸਾਈਕਲ ਤੇ, ਜਾਂ ਕਿਸੇ ਕੁੜੀ ਦਾ ਵਿਆਹ ਜ਼ਰੂਰਤਮੰਦ ਆ ਉਧਰ ਚੱਲ ਪਏ। ਕਹਿਣ ਦਾ ਮਤਲਬ ਇਹ ਹੈ ਵੀ ਇਹ ਦੀਨ ਦੁਖੀਆਂ ਦੀ ਸੇਵਾ ਕਰਦੇ ਰਹਿੰਦੇ ਹੈਗੇ। ਸੋ ਸਾਡਾ ਇਹ ਫਰਜ਼ ਬਣਦਾ ਵੀ ਅਸੀਂ ਇਹ ਜਿਹੇ ਜਿਹੜੇ ਇਨਸਾਨ ਹੈ ਇਹਨਾਂ ਦੀ ਸਹਾਇਤਾ ਕਰੀਏ ਜਿੰਨੀ ਵੀ ਹੋ ਸਕਦਾ। ਜ਼ਰੂਰੀ ਨਹੀਂ ਵੀ ਆਪਾਂ ਕੋਈ ਵੱਡੇ ਪੱਧਰ ਤੇ ਕਰਨੀ, ਜਿੰਨੀ ਤੁਹਾਡੀ ਸ਼ਰਧਾ ਉਨੀ ਬਾਬਾ ਜੀ ਦੀ ਜ਼ਰੂਰ ਸਹਾਇਤਾ ਕਰੋ, ਕਿਉਂਕਿ ਇਹਨਾਂ ਨੂੰ ਇੱਕ ਉਹ ਸੇਵਾ ਲੱਗੀ ਹੈ, ਹਰ ਦੇ ਹਿੱਸੇ ਨਹੀਂ ਆਉਂਦੀ ਇਹੋ ਜਿਹੀ ਸੇਵਾ। ਇਹ ਸੇਵਾ ਗੁਰੂ ਨਾਨਕ ਸਾਹਿਬ ਨੇ ਲਾਈ ਹੋਈ ਹੈ, ਸਾਡੇ ਗੁਰੂਆਂ ਨੇ ਇਹ ਸੇਵਾ ਲਾਈ ਹੋਈ ਹੈ। ਤਾਂ ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਬੇਨਤੀ ਜ਼ਰੂਰ ਹੈ, ਜਿਵੇਂ ਬਾਬਾ ਜੀ ਨੇ ਕਿਹਾ ਵੀ ਜਿਹੜੀ ਸਾਡੇ ਘਰਾਂ ਦੇ ਵਿੱਚ ਨਾ ਬੇਲ ਲੋੜੀਆਂ ਚੀਜ਼ਾਂ ਕਈ ਵਾਰੀ ਪਈਆਂ, ਸਾਡੀ ਵਰਤੋਂ 'ਚ ਨਹੀਂ ਹੁੰਦੀਆਂ, ਉਹ ਅਸੀਂ ਉਹੀ ਖਿਲਾਰ ਦਿੰਦੇ, ਛੱਤ 'ਤੇ ਕਰਤੀਆਂ ਜਾਂ ਰੱਖਤੀਆਂ। ਸੋ ਜਿੰਨੀਆਂ ਵੀ ਇਹੋ ਜਿਹੀਆਂ ਹੈਗੀਆਂ ਤੁਹਾਡੇ ਕੋਲੇ ਕੋਈ ਵਸਤੂਆਂ, ਕੋਈ ਸਾਈਕਲ ਹੋ ਗਿਆ ਜਾਂ ਕੋਈ ਹੋਰ ਹੋ ਗਿਆ, ਕੋਈ ਖਿਡੌਣੇ ਹੋ ਜਾਣ, ਜੋ ਵੀ ਹੈ, ਸੋ ਸਰ ਬਾਬਾ ਜੀ ਦੇ ਨਾਲ ਸਹਿਯੋਗ ਕਰੋ। ਬਾਬਾ ਜੀ ਨੇ ਆਪਣਾ ਨੰਬਰ ਬੋਲਿਆ ਹੋਇਆ ਹੈਗਾ, ਇਹ ਤੁਹਾਡੇ ਤੋਂ ਕਲੈਕਟ ਕਰਕੇ ਉਸ ਜ਼ਰੂਰਤਮੰਦ ਨੂੰ ਜ਼ਰੂਰ ਦੇਣਗੇ। ਜੇਕਰ ਤੁਸੀਂ ਆਪ ਦੇ ਸਕਦੇ ਹੋ, ਉਹਦੇ ਬਾਰੇ ਵੀ ਬਾਬਾ ਜੀ ਤੋਂ ਪੁੱਛ ਸਕਦੇ ਹੋ ਵੀ ਅਸੀਂ ਇੱਥੇ ਜਾਣਾ ਜੀ, ਬਾਬਾ ਜੀ ਤੁਹਾਨੂੰ ਦੱਸਣਗੇ ਹਾਂ ਭਾਈ ਉੱਥੇ ਦੇ ਆਓ। ਤੁਸੀਂ ਆਪ ਦੇ ਆਓ, ਨਹੀਂ ਬਾਬਾ ਜੀ ਨਾਲ ਕੰਟੈਕਟ ਕਰੋ, ਉਹ ਆਪ ਤੁਹਾਡੇ ਤੋਂ ਲੈ ਕੇ ਦੇ ਆਉਣਗੇ। ਸੋ ਅੰਤ ਵਿੱਚ ਮੈਂ ਇਹੀ ਕਹੂੰਗਾ ਵੀ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਏ ਹੋ ਇੱਥੇ ਔਰ ਸੇਵਾ ਕਰ ਰਹੇ ਹੋ। ਹਾਂ, ਇੱਕ ਹੋਰ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ ਵੀ ਇਸ ਪਿੰਡ ਦੇ ਵਿੱਚ ਵੀ, ਬੁੱਟਰ ਬਖੂਏ ਦੇ ਵਿੱਚ ਵੀ ਬਾਬਾ ਜੀ ਸੇਵਾ ਚਲਾ ਰਹੇ ਨੇ, ਇੱਕ ਘਰ ਜ਼ਰੂਰਤਮੰਦ ਦਾ ਘਰ ਪਵਾ ਰਹੇ ਨੇ। ਸਹਿਯੋਗ ਇਹਨਾਂ ਦਾ ਵੀ ਹੈ, ਉਸ ਤੋਂ ਬਾਅਦ ਪਿੰਡ ਦਾ ਵੀ ਹੈ ਕੁਛ, ਤੋਂ ਅੱਗੇ ਜ਼ਰੂਰ ਲੱਗਣਾ ਚਾਹੀਦਾ ਸੀ। ਉਹੀ ਕਹਿੰਦੇ ਵੀ ਜਿਹੜਾ ਕਹਿੰਦੇ ਵੀ ਅੱਗੇ ਲੱਗਣਾ ਬਹੁਤ ਔਖਾ, ਮਗਰ ਤਾਂ ਤੁਰੇ ਜਾਂਦੇ ਆ, ਕਾਫੀ ਲੱਗ ਜਾਂਦੇ ਆ ਲੋਕ। ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ।
ਧੰਨਵਾਦ। ਸਾਧ ਸੰਗਤ ਜੀ, ਸਾਨੂੰ ਜੋ ਗੁਰਮੁਖ ਪਿਆਰੇ ਕੋਈ ਚੀਜ਼ ਦਿੰਦੇ ਨੇ, ਅਸੀਂ ਉਹ ਚੀਜ਼ ਉਸੇ ਟਾਈਮ ਕੋਈ ਲੋੜਵੰਦ ਬੱਚੀ ਜਿਹੜੀ ਸਕੂਲ ਕੋਈ ਦੋ ਤਿੰਨ ਕਿਲੋਮੀਟਰ ਪੈਦਲ ਆਉਂਦੀ ਹੈਗੀ, ਉਹਨੂੰ ਕੋਈ ਸਾਈਕਲ ਦੇ ਦਿੱਤਾ ਜਾਂ ਕਿਸੇ ਚੀਜ਼ ਦੀ ਲੋੜ ਹੈ, ਉਹ ਸਾਈਕਲ ਉਹ ਸਮਾਨ ਫੜਾ ਦਿੱਤਾ। ਮੈਂ ਆਪਣੇ ਦੋਸਤਾਂ ਦਾ, ਪਿੰਡ ਕੋਟਭਾਈ ਨਗਰ ਪੰਚਾਇਤ ਦਾ, ਨਾਨਕ ਤੇਰਾਂ ਤੇਰਾਂ ਸੁਸਾਇਟੀ ਦੇ ਜੋ ਸੇਵਾਦਾਰ ਹੈ, ਜੋ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੈ, ਅਸੀਂ ਉੱਥੋਂ ਸੇਵਾ ਲੈ ਕੇ ਤੇ ਸਿੱਧੀ ਸੇਵਾ ਲੋੜਵੰਦ ਬੱਚਿਆਂ ਤੱਕ, ਲੋੜਵੰਦ ਪਰਿਵਾਰਾਂ ਤੱਕ ਪਹੁੰਚਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।